ਵੈਸੇ ਤਾਂ ਅਰਾਊਂਡ ਤਿੰਨ ਮਹੀਨੇ ਹੋ ਗਏ ਜੀ ਮੈਨੂੰ ਆਪ ਜੀ ਦਾ ਇਸ ਮੈਂਬਰ ਬਣੇ ਨੂੰ ਇਸ ਵਿਧਾਨ ਸਭਾ ਦਾ। ਮੇਰੇ ਹਲਕੇ ਦੇ ਵਿੱਚ ਕੋਈ ਇਹੋ ਜਿਹੀ ਕੋਈ ਖਾਸ ਪ੍ਰੋਬਲਮ ਨਹੀਂ, ਦੋ ਤਿੰਨ ਆਪਣੀਆਂ ਜਿਹੜੀਆਂ ਹੈਗੀਆਂ ਜੀ ਛੋਟੀਆਂ ਛੋਟੀਆਂ, ਉਹ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਮੈਂ ਚਾਹਾਂਗਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਗੋਇਲ ਸਾਹਿਬ ਦਾ, ਜਿਹੜੇ ਆਪਣੇ ਮੰਤਰੀ ਸਾਹਿਬਾਨ ਆ, ਇਹਨਾਂ ਦਾ ਧੰਨਵਾਦ ਕਰਦਾ ਜੀ ਕਿ ਜਿਨ੍ਹਾਂ ਨੇ ਇੱਕ ਸਾਡੇ ਗਊਸ਼ਾਲਾ ਸੀ ਜੀ, ਬੜੀ ਬਹੁਤ ਪੁਰਾਣੀ ਸੀ, ਉਸ ਗਊਸ਼ਾਲਾ ਦੇ ਵਿੱਚ ਨਾ ਜੀ ਕਾਫੀ ਵਾਰ ਅਸੀਂ ਬੇਨਤੀਆਂ ਕੀਤੀਆਂ ਸੀ, ਕੈਂਸਰ ਨਾਲ ਗਾਵਾਂ ਦੀ ਉੱਥੇ ਡੈਥ ਹੋ ਰਹੀ ਸੀ ਜੀ, ਉੱਥੇ ਪਾਣੀ ਹੈ ਨਹੀਂ ਸੀ ਸਰ ਪੀਣ ਵਾਲਾ। ਤੇ ਐਤਕੀਂ ਬਾਈ ਇਲੈਕਸ਼ਨ ਦੇ ਵਿੱਚ ਗੋਇਲ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ, ਬਾਈ ਬਾਈ ਇਲੈਕਸ਼ਨ ਖਤਮ ਹੋਣ ਸਾਰ ਹੀ ਇਹਨਾਂ ਨੇ ਨਾਲ ਦੀ ਨਾਲ ਹੀ ਤੁਰਤ ਪੈਰ ਮੋਗਾ ਇੱਕ ਹਫ਼ਤੇ ਦੇ ਵਿੱਚ ਵਿੱਚ ਲਵਾ ਕੇ ਉਹਨਾਂ ਗਊਸ਼ਾਲਾ ਵਾਸਤੇ ਬਹੁਤ ਵੱਡਾ ਪੁੰਨ ਖੱਟਿਆ ਜੀ। ਅਗਲੀ ਬੇਨਤੀ ਸਰ ਇਹ ਆ ਜੀ ਕਿ ਆਉਣ ਵਾਲੇ ਸਾਉਣ ਦੇ ਮਹੀਨੇ ਨੂੰ ਅਸੀਂ ਮੁੱਖ ਰੱਖਦੇ ਹੋਏ ਮੈਂ ਆਪ ਜੀ ਦੇ ਧਿਆਨ 'ਚ ਲੈ ਕੇ ਆਉਣਾ ਕਿ ਸਾਡੀਆਂ ਡਰੇਨਸ ਦੀ ਸਾਫ਼ ਸਫਾਈ ਹੋਈ ਨੂੰ ਬਹੁਤ ਸਮਾਂ ਹੋ ਗਿਆ ਜੀ ਔਰ ਉਹ ਡਰੇਨਸ ਸਾਡੀਆਂ ਬਿਲਕੁਲ ਬੰਦ ਹੋ ਚੁੱਕੀਆਂ, ਤੇ ਮੈਂ ਮੰਤਰੀ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਵੀ ਇਹਨੂੰ ਬਜਟ ਦੇ ਵਿੱਚ ਰੱਖ ਕੇ ਪਲੀਜ਼ ਸਾਉਣ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਉਹਨਾਂ ਦੀ ਆਪਣੀ ਸਾਫ਼ ਸਫਾਈ ਕਰਾਈ ਜਾਵੇ ਜੀ। ਜੇ ਨਾ ਹੋ ਸਕੀ ਤਾਂ ਸਾਡੇ ਏਰੀਏ ਦੇ ਵਿੱਚ ਪੂਰੀਆਂ ਫਸਲਾਂ ਮਰਨ ਦੇ ਸੌ ਪਰਸੈਂਟ ਚਾਂਸਸ ਹੋਣਗੇ ਜੀ, ਕਿਉਂਕਿ ਬਹੁਤ ਬੁਰੀ ਤਰ੍ਹਾਂ ਉਹ ਸੇਮ ਨਾਲੇ ਪ੍ਰਭਾਵਿਤ ਆਪਣਾ ਹੋ ਚੁੱਕਿਆ ਜੀ।
Thank you.
ਅਗਲੀ ਬੇਨਤੀ ਸਰ, ਸਾਡੇ ਜੀ ਖਾਲ ਤੇ ਪਾਈਪਲਾਈਨਾਂ ਸਾਰੀਆਂ ਆਲਮੋਸਟ ਟੁੱਟ ਚੁੱਕੀਆਂ ਜੀ, ਇੱਕ ਉਹ ਬਣਵਾਈ ਜਾਣ, ਕਿਉਂਕਿ ਚਾਲੀ ਸਾਲ ਹੋ ਗਏ ਜੀ ਬਣਿਆ ਨੂੰ, ਚਾਲੀ ਤੋਂ ਵੀ ਸ਼ਾਇਦ ਜ਼ਿਆਦਾ ਹੋ ਗਏ ਜੀ ਉਹਨਾਂ ਨੂੰ ਬਣਿਆ ਨੂੰ, ਉਹ ਬਿਲਕੁਲ ਖਤਮ ਹੋ ਗਿਆ। ਤੇ ਤੀਸਰੀ ਸਰ ਸਭ ਤੋਂ ਜਿਹੜੀ ਅਹਿਮ ਮੰਗ ਆ ਜੀ, ਉਹ ਇਹ ਆ ਜੀ ਕਿ ਸ਼ੈਲਰਾਂ ਵਾਸਤੇ ਸਪੇਸ ਨਹੀਂ ਬਣ ਰਹੀ ਔਰ ਸ਼ੈਲਰਾਂ ਵਾਲੇ ਸਾਰੇ ਆਪਣੇ ਆਪਣੇ ਜਿੰਨੀ ਵੀ ਮਤਲਬ ਕਿ ਇਹ ਵਪਾਰੀ ਆ ਜੀ, ਜਿਹੜੇ ਆਪਣੇ ਸਾਰਾ ਝੋਨਾ ਚੱਕਦੇ ਆ, ਅੱਜ ਦੀ ਘੜੀ ਸਰ ਇੰਨੇ ਉਹ ਪਰੇਸ਼ਾਨ ਹੋਏ ਪਏ ਆ ਕਿ ਸੈਂਟਰ ਸਰਕਾਰ ਆਪਣਾ ਸਾਥ ਨਹੀਂ ਦੇ ਰਹੀ। ਆਪਾਂ ਨੂੰ ਉੱਦਮ ਕਰਕੇ ਕੋਈ ਨਾ ਕੋਈ ਇੰਤਜ਼ਾਮ ਕਰਕੇ ਉਹਨਾਂ ਦੀ ਸਪੇਸ ਬਣਾਉਣੀ ਪੈਣੀ ਆ। ਸੋ ਕਾਈਂਡਲੀ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੀ ਜਲਦੀ ਤੋਂ ਜਲਦੀ ਜਗ੍ਹਾ ਬਣਾਈ ਜਾਵੇ। Thank you so ਮੱਚ ਜੋ ਤੁਸੀਂ ਮੈਨੂੰ ਟਾਈਮ ਦਿੱਤਾ ਜੀ।
Thank you, thank you.